Indonesiaутт het түмен және жоқ А doқиім就 뭐�итай موسيقي my اشتركوا Әр chill Әл కగబంం గుం అగనా అేఽయలల పిం టరటుమలావల గభి తనాటు కాంమముిండి కూగవొల ఎడిటంల అలాటాపల ఔలోబంాం కెంలటిలలాంపలిం ఊఠడిల GPU మలఒంలుి இரண்டு ஆயிரம் பத்தொன்பது ਸਰੰਗੇ ਸੇਖਮਾ ਤੇ ਕੋੜਨਾ ਇੱਕ ਟਰੱਕ ਇੱਕ ਕਾਰ ਤੇ ਇੱਕ ਹੋਰ ਕਾਰ ਇਹਨਾਂ ਤਿੰਨਾਂ ਦਾ ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ ਉਹ ਉੱਥੇ ਕਿਤੇ ਪ੍ਰਾਲੀ ਦਾ ਟੰਪ ਹੈ ਉੱਥੋਂ ਆਪਾਂ ਉੱਪਰ ਚੜਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ ਤਰੋਂ ਬਟਾੜੇ ਵੱਲ ਜਾ ਰਹੀ ਸੀ ਇੱਕ ਕਾਰ ਕਾਦੀਆਂ ਬਲਵਾਰੀ ਸੀ ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ ਜਿਹਦੇ ਨਾਲ ਜਿਹੜੀਆਂ ਇਸ ਵळे ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਕਾਫੀ ਸੀਰੀਅਸ ਹੈ ਜਿਹਨੂੰ ਅਮਸਰ ਹੱਤਸਲ ਤੇ ਚ ਹੈ ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਤੋਂ ਇੱਕ ਡਰਾਈਵਰ ਸੀ ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਟਰਾਲੀ ਦਾ ਉਹਦੀ ਵੀ ਲੱਤ ਕੱਟੀ ਗਈ ਹੈ ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਐਲਟੀ ਹੋ ਗਏ ਨੇ ਡੈਥ ਹੋ ਗਈ ਹੈ ਤੇ ਬਾਕੀ ਜਿਹੜਾ ਇੱਕ ਆਪਣੇ ਜਿਹੜਾ ਜ਼ਖਮੀ ਆ ਉਹਨੂੰ ਅਮਸਰ ਹੱਤਸਲ ਤੇ ਚ ਹੈਗੇ ਅਸੀਂ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਇਹ ਡਾਕਟਰ ਇੰਸ ਦੇ ਲਾਡ ਵਿੱਚ ਲੱਗੀ ਹੋਈ ਆ ਤੇ ਅਸੀਂ ਜਿਹੜਾ ਹੁਣ ਮੌਕੇ ਤੇ ਚੱਲੇ ਆ ਮੌਕੇ ਦੇਖ ਕੇ ਸਾਰਾ ਕੁਝ ਦੇਖ ਕੇ ਪ੍ਰਾਈਮਾ ਫੇਸੀ ਤੁਹਾਨੂੰ ਕੀ ਪ੍ਰਾਈਮਾ ਪ੍ਰਾਈਮਾ ਫੇਸਾ ਦੇ ਵਿੱਚ ਇਹ ਐਕਸੀਡੈਂਟ ਆ ਐਕਸੀਡੈਂਟ ਦੇ ਵਿੱਚ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ ਉਹ ਸਾਰੀ ਆਪਣਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਇਨਵੈਸਟੀਗੇਸ਼ਨ ਕਰਕੇ ਜੋ ਵੀ ਸਹੀ ਤੱਥਾਂ ਦੇ ਆਧਾਰ ਤੇ ਬੰਦੀ ਕਰ ਲਈ ਕਰਕੇ ਅਮਲ ਉਤੰਦ ਜਖਮੀ ਕਿੰਨੇ ਨੇ ਜਖਮੀ 10 3 5 5 ਹੋਰ ਜਖਮੀ ਨੇ ਹਾਂ ਜੀ ਜੀ ਤੇ ਟਰੈਕਟਰ ਟਰਾਲੀ ਵਾਲਾ ਜੋ ਸੜਕ ਤੇ ਚੜ ਰਿਹਾ ਸੀ ਕਿ ਉਹਨੇ ਕੋ ਰਿਫਲੈਕਟਰ ਲਾਈਟ ਕੁਛ ਨਹੀਂ ਲਗਾਇਆ ਹਲੇ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਰਿਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ